ਇਹ ਬੰਸੇ ਜੋਗੀ ਬਾਰੇ ਕੁਝ ਸੋਚਣਾ ਪਊਗਾ। ਸਾਰੇ ਪਿੰਡ ਨੂੰ ਹੀ ਮਗਰ ਲਾਈ ਫਿਰਦਾ, ਹਰੇਕ ਦੇ ਧਰਮ ਭਰਾ ਬਣ ਜਾਂਦਾ, ਹਰੇਕ ਨੂੰ ਗਿੱਦੜ ਸਿੰਘੀ ਦੇ ਦਿੰਦਾ। ਇਹ ਮੈਂ ਸੁਣਿਆ ਪ੍ਰੀਤੋ ਛੜੀ ਨੂੰ ਵੀ ਮਗਰ ਲਾਈ ਫਿਰਦਾ। ਓਏ ਉਹ ਤਾਂ ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਖਵਾਉਂਦੀ ਉਹਨੂੰ। ਇਹਦੇ ਬਾਰੇ ਤਾਂ ਗੱਲ ਕਰਨੀ ਹੀ ਪੈਣੀ ਹੈ ਪ੍ਰੀਤੋ ਨਾਲ।
ਸਰਪੰਚ ਦਾ ਫੋਨ।
ਹੈਲੋ।
ਹੈਲੋ।
ਪ੍ਰੀਤੋ ਬੋਲਦੀ ਹੈ ਬਾਈ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ, ਵਿਹਲੀ ਹੈ ਤੂੰ?
ਸਰਪੰਚ ਸਾਹਿਬ, ਛੜਾ ਬੰਦਾ ਤੇ ਛੜੀ ਬੰਦੀ ਹਮੇਸ਼ਾ ਵਿਹਲੇ ਹੀ ਹੁੰਦੇ ਨੇ।
ਓਏ ਆ ਜਿਹੜਾ ਜੋਗੀ ਫਿਰਦਾ ਪਿੰਡ 'ਚ, ਤੇਰਾ ਕੋਈ ਰਿਸ਼ਤੇਦਾਰ ਲੱਗਦਾ?
ਨਹੀਂ ਸਰਪੰਚ ਸਾਹਿਬ।
ਫੇਰ ਕੋਈ ਤੁਹਾਡੀ ਜਾਣ ਪਛਾਣ ਚੋਂ ਆ ਉਹ?
ਨਹੀਂ ਸਰਪੰਚ ਸਾਹਿਬ।
ਫੇਰ ਮੈਨੂੰ ਚੁੱਲ੍ਹੇ ਮੂਹਰੇ ਬਹਾ ਕੇ ਰੋਟੀ ਖਵਾਉਣ ਵਾਲੀ ਗੱਲ ਸਮਝ ਨਹੀਂ ਆਈ ਪ੍ਰੀਤੋ ਤੇਰੀ।
ਸਰਪੰਚ ਸਾਹਿਬ, ਨਾ ਤਾਂ ਮੇਰੀ ਕੋਈ ਜਾਣ ਪਛਾਣ ਆ ਤੇ ਨਾ ਹੀ ਕੋਈ ਮੇਰਾ ਰਿਸ਼ਤੇਦਾਰ ਆ, ਬਸ ਉਹ ਤਾਂ ਵੈਸੇ ਹੀ ਚੰਗਾ ਜਿਹਾ ਲੱਗਣ ਲੱਗ ਗਿਆ।
ਵੇਖ ਪ੍ਰੀਤੋ, ਪਿੰਡ ਦਾ ਸਰਪੰਚ ਹੋਣ ਦੇ ਨਾਤੇ ਮੇਰਾ ਸਮਝਾਉਣ ਦਾ ਫਰਜ਼ ਬਣਦਾ ਵੀ ਅੱਜ ਕੱਲ ਵਾਕੇ ਬਹੁਤ ਹੋ ਰਹੇ ਨੇ।
ਨਹੀਂ ਸਰਪੰਚ ਸਾਹਿਬ, ਉਹ ਲੱਗਦਾ ਤਾਂ ਹੈ ਨਹੀਂ ਵੀ ਕੋਈ ਵਾਕਾ ਕਰ ਸਕਦਾ ਵਿਚਾਰਾ।
ਪਤਾ ਤਾਂ ਪ੍ਰੀਤੋ ਬਾਅਦ ਚ ਲੱਗਦਾ, ਨਾਲੇ ਐਵੇਂ ਪਿੰਡ ਦਾ ਭੇਦ ਨਹੀਂ ਦੇਈਦਾ ਹੁੰਦਾ ਕਿਸੇ ਨੂੰ ਕਦੇ।
ਸਰਪੰਚ ਸਾਹਿਬ, ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣਦਾ, ਨਾਲੇ ਉਹਨੂੰ ਭੇਤ ਲੈਣ ਦੀ ਕੀ ਲੋੜ ਹੈ ਦੱਸ?
ਮੈਨੂੰ ਲੱਗਦਾ ਤੈਨੂੰ ਜੋਗੀ ਨੇ ਪਾਗਲ ਕਰਤਾ, ਇਹ ਮੈਨੂੰ ਹੀ ਸੋਚਣਾ ਪੈਣਾ ਲੱਗਦਾ ਕੁਛ।
ਸਰਪੰਚ ਸਾਹਿਬ, ਉਹ ਕੋਈ ਜੋਗੀ ਨਹੀਂ, ਉਹ ਤਾਂ ਕੋਈ ਰਾਂਝਾ ਜੋਗੀ ਆ, ਰਾਂਝਾ ਜੋਗੀ ਆ, ਬਸ ਰਾਂਝਾ ਜੋਗੀ ਆ, ਬਸ ਰਾਂਝਾ ਜੋਗੀ ਆ, ਬਸ ਰਾਂਝਾ ਜੋਗੀ ਆ। ਜੋਗੀ? ਨਹੀਂ, ਇਹ ਤਾਂ ਮੇਰੇ ਕੋਈ ਮਨ ਦਾ ਹੀ ਵਹਿਮ ਸੀ।
ਗਿੱਦੜਬਾਹੇ ਵਾਲਾ ਬੰਸਾ ਜੋਗੀ ਆਇਆ। ਕਿਵੇਂ ਭਗਤਾ, ਮੱਕੀ ਨੂੰ ਚੋਕੀ ਪਾਈ ਜਾਨਾ? ਮੈਂ ਕਈ ਵਾਰੀ ਇਸ ਘਰ ਦੇ ਵਿੱਚ ਆਇਆ, ਤੈਨੂੰ ਮੈਂ ਪਹਿਲੀ ਵਾਰੀ ਵੇਖਿਆ ਏ। ਕਿਹੜੇ ਪਿੰਡ ਦਾ ਹੈ ਭਗਤਾ?
ਵਿਆਹ ਤੋਂ ਪਹਿਲਾਂ ਤਾਂ ਮੈਂ ਕਰਾਈ ਵਾਲੇ ਦਾ ਹੀ ਸੀ।
ਤੇ ਵਿਆਹ ਤੋਂ ਬਾਅਦ?
ਵਿਆਹ ਤੋਂ ਬਾਅਦ ਮੈਂ ਕਿਤੋਂ ਦਾ ਹੀ ਨਹੀਂ ਰਿਹਾ ਬਾਬਾ।
ਘਰਵਾਲੀ ਭੈੜੀ ਐ, ਡੂਮਣੇ ਮਾਖੋ ਦੀ ਮੱਖੀ ਵਰਗੀ ਐ, ਡੰਗ ਵੀ ਮਾਰਦੀ ਹੋਣੀ ਐ।
ਬਾਬਾ ਤੂੰ ਤਾਂ ਬਾਹਲਾ ਅੰਤਰਜਾਮੀ ਆ, ਜਮਾਂ ਹੀ ਸੱਚੀਆਂ ਗੱਲਾਂ ਦੱਸਤੀਆਂ।
ਜੇ ਡੂਮਣੇ ਮਾਖੋ ਦੀਆਂ ਮੱਖੀਆਂ ਡੰਗ ਮਾਰਦੀਆਂ ਤਾਂ ਮਿੱਠਾ ਸ਼ਹਿਦ ਵੀ ਭਗਤਾ ਉਹੀ ਦਿੰਦੀਆਂ। ਗਿੱਦੜਬਾਹੇ ਵਾਲਾ ਬੰਸਾ ਜੋਗੀ ਝੂਠ ਨਹੀਂ ਬੋਲਦਾ, ਜਦੋਂ ਲਾਉਂਦਾ ਪੱਕੇ ਹੀ ਪੈਂਚਰ ਲਾਉਂਦਾ। ਜੇ ਘਰ ਵਾਲੀ ਲੜਦੀ ਐ ਤਾਂ ਸ਼ਹਿਦ ਵਰਗੇ ਧੀਆਂ ਪੁੱਤਰ ਵੀ ਉਹੀ ਦਿੰਦੀਆਂ। ਰਲ ਮਿਲ ਕੇ ਰਿਹਾ ਕਰੋ ਭਗਤੋ।
ਬਾਬਾ ਤੂੰ ਤਾਂ ਮੇਰੀਆਂ ਅੱਖਾਂ ਹੀ ਖੋਲਤੀਆਂ, ਸਿੱਧਾ ਤਾਂ ਉਹਨੂੰ ਕਦੇ ਮੈਂ ਵੀ ਨਹੀਂ ਬੋਲਿਆ। ਹੁਣ ਤੋਂ ਅਸੀਂ ਰਲ ਮਿਲ ਕੇ ਰਿਹਾ ਕਰਾਂਗੇ।
ਠੀਕ ਹੈ ਭਗਤਾ, ਜਿਹੜੀਆਂ ਬਾਹਰ ਵਾਲੀਆਂ ਹੁੰਦੀਆਂ ਉਹ ਤਾਂ ਤਿਤਲੀਆਂ ਵਰਗੀਆਂ ਹੁੰਦੀਆਂ, ਰਸ ਚੂਸ ਕੇ ਆਉ ਜਾਂਦੀਆਂ।
ਹਾਂ
ਘਰ ਵਾਲੀ ਨਾਲ ਮੋਹ ਪਿਆਰ ਨਾਲ ਰਿਹਾ ਕਰ, ਉਹੀ ਘਰ ਪਰਿਵਾਰ ਸਹੀ ਹੁੰਦਾ ਜਿੱਥੇ ਮੋਹ ਪਿਆਰ ਹੁੰਦਾ।
ਵਾਹ, ਹੁਣ ਤੋਂ ਬਾਬਾ ਰਲ ਮਿਲ ਕੇ ਰਿਹਾ ਕਰਾਂਗੇ ਅਸੀਂ ਤਾਂ।
ਚੰਗਾ ਭਗਤਾ, ਬੰਸਾ ਜੋਗੀ ਚੱਲਦਾ ਏ ਹੁਣ।
ਹਾਂ ਠੀਕ ਹੈ ਬਾਬਾ।
ਕੱਲ ਸਕੂਲ ਜਾਣਾ ਹੈ?
ਲੈ ਵੀ ਬੰਸੇ ਜੋਗੀ, ਦਿਖਾ ਕਿਸੇ ਨੂੰ ਸੱਪ ਸੁੱਪ, ਕੋਈ ਰੋਟੀ ਪਾਣੀ ਦਾ ਇੰਤਜ਼ਾਮ ਕਰੀਏ।
ਨਹੀਂ ਜਾਣਾ ਬਾਬਾ, ਨਹੀਂ ਜਾਣਾ ਕੱਲ ਨੂੰ, ਮੈਂ ਤਾਂ ਆਪ ਨਹੀਂ ਜਾਂਦਾ ਯਾਰ। ਛੁੱਟੀ ਹੈ ਕੱਲ ਨੂੰ। ਛੁੱਟੀ ਹੈ ਕੱਲ ਨੂੰ ਤਾਂ, ਪਰ ਪਰ ਛੁੱਟੀ ਕਹੀ ਤਾਂ ਜਾਂਦੇ ਆ, ਪਰ ਵਿੱਚ ਹੀ ਆਖੀ ਜਾਂਦੇ ਹੈ ਨਹੀਂ।
ਆ ਖੜੇ ਆ ਛੋਟੇ ਜਿਹੇ ਜਵਾਕ ਜੇ, ਇਹ ਤਾਂ ਉਹੀ ਹੈ ਜਿਹੜਾ ਕੁੱਤਾ ਮਗਰ ਪਾਉਂਦਾ ਸੀ।
ਜੇ ਛੁੱਟੀ ਹੁੰਦੀ।
ਮੇਰੀ ਗੱਲ ਸੁਣੋ ਬਾਲਕੋ, ਗਿੱਦੜਬਾਹੇ ਵਾਲਾ ਬੰਸਾ ਜੋਗੀ ਪਹਾੜਾਂ ਤੋਂ ਆਇਆ ਹੈ। ਤੁਹਾਡੇ ਮੱਥੇ ਦੀਆਂ ਲਕੀਰਾਂ ਦੱਸਦੀਆਂ ਏ। ਸਕੂਲ ਜਾਣ ਤੋਂ ਬੜਾ ਡਰ ਲੱਗਦਾ ਏ, ਸਕੂਲ ਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਦੇ ਦਿਆਂਗੇ ਜੜੀ ਬੂਟੀ, ਸਕੂਲ ਜਾਣ ਨੂੰ ਦਿਲ ਵੀ ਕਰੂਗਾ। ਰੇਲ ਗੱਡੀ ਵਾਂਗੂ ਜਾਇਆ ਕਰੋਗੇ ਸਕੂਲ ਨੂੰ, ਸਕੂਲ ਦਾ ਕੰਮ ਵੀ ਟਾਈਮ ਨਾਲ ਕਰਿਆ ਕਰੋਗੇ। ਤੁਸੀਂ ਐਂ ਕਰੋ, ਆਟਾ ਲੈ ਕੇ ਆਓ, ਤੁਹਾਨੂੰ ਸੱਪ ਦਿਖਾਉਣਾ ਹੈ।
ਨਹੀਂ ਦੇਖਣੀ।
ਨਹੀਂ ਦੇਖਣਾ ਬਾਬਾ ਜੀ, ਨਹੀਂ ਦੇਖਣਾ ਸੱਪ ਅਸੀਂ।
ਸੱਪ ਤੋਂ ਡਰ ਲੱਗਦਾ ਹੋਣਾ ਤੁਹਾਨੂੰ।
ਲੱਗਦਾ ਜੀ।
ਜੀ।
ਉਹ ਕਿਉਂ ਜੋਗੀਆ, ਐਵੇਂ ਜਵਾਕਾਂ ਨੂੰ ਡਰਾਈ ਜਾਂਦਾ? ਦੁਨੀਆ ਕਿੰਨੀ ਬਦਲ ਗਈ, ਤੁਸੀਂ ਹਲੇ ਸੱਪਾਂ 'ਚ ਹੀ ਉਲਝੇ ਫਿਰਦੇ ਹੋ।
ਤੂੰ ਦੁਨੀਆ ਬਦਲਣ ਦੀ ਗੱਲ ਕਰਦਾ ਹੈ, ਤੇਰੇ ਵਰਗਾ ਵਿਆਹਿਆ ਬੰਦਾ ਘਰਵਾਲੀ ਦੇ ਪੁੱਛੇ ਤੋਂ ਬਿਨਾਂ ਟੀਵੀ ਦਾ ਚੈਨਲ ਨਹੀਂ ਬਦਲ ਸਕਦਾ, ਤੂੰ ਦੁਨੀਆ ਬਦਲਣ ਦੀ ਗੱਲ ਕਰਦਾ।
ਉਹ ਤੂੰ ਤਾਂ ਹੋਵੇਂਗਾ ਛੜਾ ਮਲੰਗ, ਜਾ ਐਵੇਂ ਜਵਾਕਾਂ ਨੂੰ ਡਰਾਈ ਜਾ।
ਜਿਹੜੇ ਛੜੇ ਹੁੰਦੇ ਆ ਉਹ ਹੁਣ ਮਲੰਗ ਨਹੀਂ ਰਹੇ। ਛੜਿਆਂ ਦੀ ਪੂਰੀ ਸਰਦਾਰੀ ਐ, ਛੜਿਆਂ ਦੀ ਸਾਰੇ ਲੋਕ ਇੱਜ਼ਤ ਕਰਦੇ ਆ। ਅੱਜ ਕੱਲ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਵੀ ਛੜਿਆਂ ਚੋਂ ਹੀ ਬਣਦੇ ਆ। ਮੰਦੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਫਕੀਰ ਨੂੰ ਮੰਦਾ ਬੋਲਣਾ ਤਾਂ ਰੱਬ ਨੂੰ ਗਾਲਾਂ ਕੱਢਣ ਦੇ ਬਰਾਬਰ ਹੁੰਦਾ ਹੈ। ਮੰਦੇ ਬੋਲ ਨਾ ਬੋਲੀਏ। ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਤਾਂ ਲੋਕਾਂ ਦਾ ਭਲਾ ਹੀ ਕਰਨਾ ਹੈ, ਜੜੀਆਂ ਬੂਟੀਆਂ ਦੀਆਂ ਦਵਾਈਆਂ ਬਣਾ ਕੇ।
ਉਹ ਨਾਥਾ, ਉਰੇ ਆ।
ਗਿੱਦੜਬਾਹੇ ਵਾਲੇ ਬੰਸੇ ਜੋਗੀ ਨੂੰ ਯਾਦ ਕੀਤਾ ਏ, ਨਾਥਾਂ ਨੂੰ ਕਿਵੇਂ ਯਾਦ ਕੀਤਾ ਏ ਚੇਲਿਆ?
ਉਹ ਮੈਂ ਕਿਵੇਂ ਯਾਦ ਕਰਨਾ ਸੀ ਬਾਬਾ, ਮੈਂ ਤਾਂ ਤੇਰੀਆਂ ਬਗਲੀਆਂ ਹੀ ਵੇਖ ਕੇ ਤੈਨੂੰ ਆਵਾਜ਼ ਮਾਰ ਲਈ। ਇਹ ਬਗਲੀਆਂ ਚੱਕੀ ਫਿਰਦਾ, ਕੱਲਾ ਸੱਪ ਵਿਖਾ ਕੇ ਆਟਾ ਹੀ ਇਕੱਠਾ ਕਰਦਾ ਕਿ ਹੱਥ ਹੁੱਥ ਵੀ ਵੇਖ ਲੈਣਾ?
ਗਿੱਦੜਬਾਹੇ ਵਾਲਾ ਬੰਸਾ ਜੋਗੀ ਹੱਥ ਵੀ ਦੇਖ ਲੈਂਦਾ ਏ, ਜੇ ਬੰਦਾ ਨਹਾਤਾ ਧੋਤਾ ਹੋਵੇ ਤਾਂ ਮੂੰਹ ਵੀ ਦੇਖ ਲੈਂਦਾ ਏ।
ਤਦੋਂ ਤਦੋਂ ਬਾਬਾ ਮੈਂ ਹੈਗਾ ਹੈਂ।
ਲਿਆ ਦਿਖਾ ਫਿਰ ਹੱਥ।
ਲੈ ਵੇਖ।
ਗਿੱਦੜਬਾਹੇ ਵਾਲਾ ਬੰਸਾ ਜੋਗੀ ਜਦੋਂ ਲਾਉਂਦਾ ਪੱਕਾ ਹੀ ਪੈਂਚਰ ਲਾਉਂਦਾ ਏ, ਕਦੇ ਝੂਠ ਨਹੀਂ ਬੋਲਦਾ।
ਠੀਕ ਆ ਬਾਬਾ। ਠੀਕ ਹੈ ਜੀ।
ਜਰਦਾ ਬਹੁਤ ਲਾਉਣਾ ਚੇਲਿਆ।
ਬਾਬਾ ਜੀ, ਤੁਸੀਂ ਤਾਂ ਦਿਲ ਦੀਆਂ ਬੁੱਝ ਲੈਨੇ, ਬਾਹਲੇ ਅੰਤਰਜਾਮੀ ਆ ਤੁਸੀਂ ਤਾਂ, ਮੈਨੂੰ ਲੱਗਦਾ ਰੱਬ ਦਾ ਰੂਪ ਹੀ ਆ। ਤੁਹਾਡੇ ਚਰਨ ਕਿੱਥੇ ਆ ਬਾਬਾ ਜੀ?
ਪੈਰਾਂ ਨੂੰ ਹੱਥ ਲਾਉਣ ਵਾਲੀ ਕੋਈ ਗੱਲ ਨਹੀਂ ਚੇਲਿਆ, ਨਾ ਕੋਈ ਅੰਤਰਜਾਮੀ ਵਾਲੀ ਗੱਲ ਹੈ। ਜਰਦਾ ਲਾਉਣ ਤੋਂ ਬਾਅਦ ਹੱਥ ਧੋ ਲਿਆ ਕਰੋ। ਅੱਧਾ ਕਿਲੋ ਕਲੀ ਤੂੰ ਹੱਥ ਨੂੰ ਲਾਈ ਫਿਰਦਾ।
ਬਾਬਾ ਜੀ, ਫਿਰ ਕੋਈ ਦਵਾਈ ਦੇ ਦਿਓ।
ਦਵਾਈ ਕਾਹਦੀ ਲੈਣੀ ਐ ਚੇਲਿਆ?
ਬਾਬਾ ਜੀ, ਬੈਠ ਕੇ ਉੱਠਿਆ ਨਹੀਂ ਜਾਂਦਾ, ਸਾਰੇ ਹੱਡ ਪੈਰ ਟੁੱਟਦੇ ਰਹਿੰਦੇ ਆ।
ਗਿੱਦੜਬਾਹੇ ਵਾਲਾ ਬੰਸਾ ਜੋਗੀ ਜਦੋਂ ਲਾਉਂਦਾ ਪੱਕਾ ਹੀ ਪੈਂਚਰ ਲਾਉਂਦਾ। ਹੱਡ ਤੇਰੇ ਜੋੜ ਦਿਆਂਗੇ ਚੇਲਿਆ।
ਬਾਬਾ ਜੀ, ਕੋਈ ਦਵਾਈ ਖਾਣੀ ਪਊਗੀ?
ਦਵਾਈ ਤਾਂ ਖਾਣੀ ਪੈਣੀ ਐ ਚੇਲਿਆ, ਹੋਰ ਕਿਹੜਾ ਮੈਂ ਹੱਡ ਥੁੱਕ ਨਾਲ ਜੋੜਨੇ ਐ। ਜੇ ਦਵਾਈ ਨਹੀਂ ਖਾਣੀ ਤਾਂ ਥੋੜਾ ਪਰਹੇਜ਼ ਕਰਨਾ ਪਊਗਾ ਚੇਲਿਆ।
ਬਾਬਾ ਜੀ, ਪਰਹੇਜ਼ ਤਾਂ ਮੈਂ ਕਰ ਲੂੰਗਾ।
ਸ਼ਰਾਬ ਛੱਡ ਦੇ ਚੇਲਿਆ, ਜਰਦਾ ਛੱਡ ਦੇ ਚੇਲਿਆ, ਬੀੜੀਆਂ ਛੱਡ ਦੇ ਚੇਲਿਆ, ਜੀਭ ਥੱਲੇ ਰੱਖਣ ਵਾਲੀ ਗੋਲੀ ਛੱਡ ਦੇ ਚੇਲਿਆ, ਚਾਹ ਛੱਡ ਦੇ ਚੇਲਿਆ, ਘਿਓ ਛੱਡ ਦੇ ਚੇਲਿਆ, ਮਿੱਠਾ ਛੱਡ ਦੇ ਚੇਲਿਆ।
ਉਹ ਤੂੰ ਮੇਰਾ ਹੱਥ ਹੀ ਛੱਡ ਦੇ ਜੋਗੀਆ।